ਗਿਆ ਹੈ ਬੋ ਹੋ ਗਿਆ ਪਤੰਗ।
ਉਹ ਹੋ ਗਿਆ, ਉਹ ਹੋ ਗਿਆ।
ਕਿੱਥੇ ਹੋ ਗਿਆ ਪਤੰਗ ਬੋ? ਉਹ ਸੀ ਇੱਧਰ। ਰੀਲਾਂ ਸ਼ੀਲਾਂ ਬਣੇ, ਮੇਰੀਆਂ ਬਣਾ ਦਿਓ। ਪਾਪਾ ਗਏ?
ਪਾਪਾ ਸ਼ਾਇਦ।
ਪਾਪਾ ਗਏ। ਸਕੂਟਰੀ 'ਚ ਤੇਲ ਹੈ ਨਹੀਂ, ਸਕੂਟਰੀ ਤੇਲ ਪਾਉਣ ਗਏ ਨੇ। ਚਲੋ ਤੁਸੀਂ ਚਲੋ, ਦੂਜੀ ਸਕੂਟਰੀ ਕੱਢੋ। ਤੇ ਕੱਲ ਦੇ ਕੱਪੜੇ ਜਿਹੜੇ ਹਜੇ ਅੱਧੇ ਸੁੱਕੇ ਨਹੀਂ ਹੈਗੇ। ਓਏ ਚਲੋ ਥੱਲੇ
ਚੱਲ।
ਚਲੋ। ਆਪਾਂ ਨੇ ਪਾ ਲਈ ਜੈਕਟ, ਕਿਉਂ ਆਪਾਂ ਜਾਣਾ ਸਕੂਟਰੀ ਤੇ, ਤੇ ਹਵਾ ਲੱਗਣੀ ਹੈ ਤੇ ਸਿਰ ਤੇ ਆਪਾਂ ਕੈਪ ਨਹੀਂ ਪਾਈ, ਸਿਰਫ ਮਫਲਰ ਲੈ ਲਿਆ। ਜੋ ਸਕੂਟਰੀ ਤੇ ਬਵਾਂਗੇ ਉਦੋਂ ਕੈਪ ਪਾ ਲਾਂਗੇ। ਆ ਮੈਂ ਵਾਲਾਂ ਤੋਂ ਬੜੀ ਪਰੇਸ਼ਾਨ ਆ ਸੱਚੀ, ਮੈਨੂੰ ਸਮਝ ਲੱਗਦੀ ਮੈਂ ਕੀ ਕਰਾਂ ਇਹਨਾਂ ਵਾਲਾਂ ਦਾ। ਤਾਂ ਮੈਂ ਸਾਰੇ ਨਾ ਬੜੇ ਆਪਣੇ ਵੱਲੋਂ ਮੈਂ ਇਸੇ ਕਰਕੇ ਸਮੂਥਨਿੰਗ ਕਰਵਾਈ ਸੀ, ਪਰ ਫਿਰ ਵੀ ਕੋਈ ਫਰਕ ਨਹੀਂ ਪਿਆ ਹੈਗਾ, ਉਵੇਂ ਦੇ ਉਵੇਂ ਹੀ ਨੇ ਇਹ, ਭੈੜੇ ਲੱਗਦੇ ਨੇ। ਚੱਲੀਏ ਸਿਮੂ? ਦਮ ਤੂੰ ਚਲਾ ਦੀ, ਦਿਨ ਪਿੱਛੇ ਬਿਠਾ ਲੈ।
ਮੈਂ ਮੈਂ ਲੈ ਕੇ ਜਾਂਦੀ ਦੀਦੀ ਅੱਜ, ਮੈਂ ਤੇ ਟਰਸਟ
ਆ ਪਰਸ ਫੜ ਲੈ,
ਨਹੀਂ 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 ਯਾਰ, ਮੈਂ ਨਹੀਂ ਟਰਸਟ ਟਰਸਟ ਕਰਨਾ।
ਕਰ ਯਾਰ, ਮੈਂ ਵਧੀਆ ਚਲਾਨੀ ਆ।
ਕਰ ਲੈ ਟਰਸਟ।
ਇਹ ਚੱਲ ਹੌਲੀ ਚਲਾਉਂਗੀ, ਬਹਿ ਜਾ।
ਮੈਂ ਤੁਸੀਂ ਫੜ ਲਿਓ ਸਕੂਟਰੀ।
ਉੱਥੇ ਆ ਜਾਓ, ਪਾਪਾ ਨੇ ਆਉਣਾ।
ਕਿੱਥੇ ਆ ਜਾਓ?
ਉਹ ਉੱਥੇ ਚੱਲੋ, ਉਹ ਉੱਥੇ।
ਆ ਫੜ, ਕਿੱਥੇ ਅਭੀ ਸਾਹਮਣੇ।
ਹੂੰ ਆ ਜਾ। ਕੀ ਕੀ ਹੋ ਗਿਆ ਸੀ?
ਜਿਹੜੀ ਉਹ ਛੋਟੀ ਜਿਹੀ ਹਾਂ।
ਅੱਖਾਂ ਮਲਣ ਦੇ।
ਅੱਖਾਂ 'ਚ ਦਰਦ ਹੋ ਰਿਹਾ, ਹੋਰ ਕੀ ਹੈ।
ਜੀ ਆਪਾਂ ਸਵੇਰ ਦੇ ਮਾਰਕੀਟ ਨਿਕਲੇ ਸੀ ਤੇ ਜਿਹੜੇ ਕੰਮ ਸੀ ਆਪਣੇ ਥੋੜੇ ਬਹੁਤੇ ਛੋਟੇ ਮੋਟੇ ਉਹ ਕਰ ਲਏ, ਹਜੇ ਇੱਕ ਦੋ ਕੰਮ ਰਹਿੰਦਾ। ਮੇਰੀ ਕੈਪ ਹੈ ਨਹੀਂ, ਮੈਨੂੰ ਠੰਡ ਲੱਗਦੀ ਹੈ, ਸਕੂਟੀ ਜਾਂਦੇ ਆ ਉਹ ਲੈਣੀ। ਤੇ ਹੁਣ ਅਸੀਂ ਆਏ ਆ ਡੋਸਾ ਖਾਣ।
ਘਰੋਂ ਲੈ ਕੇ ਕਿਉਂ ਨਹੀਂ ਆਏ?
ਹੈ ਹੀ ਨਹੀਂ ਮੇਰੇ ਕੋਲ,
ਯਾਰ ਜ਼ਰੂਰੀ ਪੈਸੇ ਖਰਚਣੇ ਨੇ।
ਮੇਰੇ ਕੋਲ ਹੈ ਹੀ ਨਹੀਂ ਕੈਪ, ਕੈਪ ਹੀ ਹੈ ਨਹੀਂ ਸੱਚੀ।
ਅੱਛਾ।
ਲੈ ਹੋਰ ਕੀ ਮੰਗਵਾਇਆ ਤੁਸੀਂ
ਡੋਸਾ, ਓਨੀਅਨ ਡੋਸਾ।
ਸਿਮੂ? ਤੁਸੀਂ?
ਉਹ ਨਹੀਂ ਡੋਸਾ।
ਆਪਾਂ ਨੇ ਮੰਗਾਈ ਹੈ ਟਿੱਕੀ। ਡੋਸਾ ਆ ਗਿਆ, ਓਨੀਅਨ ਡੋਸਾ, ਟੇਸਟੀ ਬਹੁਤ ਹੈ ਹਨਾ? ਹੂੰ ਸਵਾਦ ਲੱਗਿਆ ਸਿਮੂ?
ਵਿੱਚ ਆਲੂ ਵੀ ਨੇ।
ਆਲੂ ਵੀ ਨੇ,
ਅੰਦਰ ਆਲੂ ਵੀ ਨੇ ਆਦੇ।
ਇੱਕ ਪਾਸੇ ਪਿਆਜ਼ ਇੱਕ ਪਾਸੇ ਆਲੂ ਨਾ।
ਹੂੰ।
ਜੀ ਡੋਸਾ ਆਪਾਂ ਨੇ ਖਾ ਲਿਆ, ਹੁਣ ਮੰਗਾਇਆ ਮਨਚੂਰੀਅਨ।
ਹੂੰ।
ਤੱਤਾ ਬਹੁਤ ਹੈ।
ਗਰਮ ਆ, ਪਰ ਜਿੰਨੀ ਠੰਡ ਪੈ ਰਹੀ ਗਰਮ ਲੱਗਦਾ ਨਹੀਂ ਨਾ।
ਹੂੰ।
ਸਿਮਰ ਦਾ ਫੇਵਰੇਟ ਹੁੰਦਾ ਸੀ।
ਹਾਏ ਸਿਮਰ ਤੈਨੂੰ ਯਾਦ ਕਰ ਰਹੀ ਸਿਮਰਨ, ਕਹਿੰਦੀ ਸਿਮਰਨ ਦਾ ਫੇਵਰੇਟ ਹੁੰਦਾ ਸੀ। ਹੈਂ ਚੱਲ ਆ ਜਾ ਸਿਮਰ, ਖਾ ਲਾ ਤੂੰ। ਜਿਹੜਾ ਮੈਨੂੰ ਨਹੀਂ ਪਾਇਆ, ਆਪ ਦੋਨੇ ਜਣੇ ਖਾਣ ਲੱਗ ਪਏ, ਕਿੱਡੇ ਖਰਾਬ ਨੇ ਹੈ ਦੱਸ, ਹੱਦ ਹੋਈ ਪਈ ਹੈ। ਹਾਂ ਹੁਣ ਹੁਣ ਪਤਾ ਲੱਗਾ ਕਿ ਸੋਨੂੰ ਵੀ ਹੈਗੀ ਹੈ। ਹੁਣ ਸੋਨੂੰ ਨੂੰ ਦੇਣਾ ਹੈ
ਕਰਨਾ ਪੈਂਦਾ ਹੈ।
ਕਰਨਾ ਫਿਰ, ਰੋਟੀਆਂ ਕਿੱਥੋਂ ਖਾਣੀਆਂ ਜੇ?
ਯਾਰ ਤੁਸੀਂ ਡਾਟਾ ਬੰਦ ਕਰ ਦੇਣਾ ਸਾਰਾ।
ਚੱਲ ਬਹੁਤ ਆ।
ਲਓ ਜੀ ਖਾ ਪੀ ਕੇ ਅਸੀਂ ਚੱਲੇ ਹੁਣ ਵਾਪਸ। ਇਹ ਕਿਹੜਾ ਰੋਡ ਹੈ ਸਿਮੂ?
ਇਹ ਪਤਾ ਨਹੀਂ ਯਾਰ ਕਿਹੜਾ ਹੈ, ਪਤਾ ਨਹੀਂ ਇਹ ਕਿਹੜਾ ਹੈ।
ਹੈਂ
ਚਲੋ ਬਾਈ,
ਖੜਨਾ ਕਿਤੇ?
ਦੱਸੋ ਕਿੱਥੇ ਖੜਨਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਟਾਈਮ ਹੈਗਾ ਜੀ ਮਾਰਨਿੰਗ ਦਾ ਤੇ ਪਰੌਂਠੇ ਪਰੌਂਠੇ ਬਣਾਉਣ ਲੱਗਿਆ ਸੀ। ਅਵਤਾਰ ਚਲੇ ਗਏ ਨੇ ਆਫਿਸ ਤੇ ਕੱਲ ਵਾਲੇ ਵਲੌਗ 'ਚ ਤੁਸੀਂ ਦੇਖਿਆ ਸੀ ਬਾਜ਼ਾਰ ਗਏ ਸੀ। ਕੀ ਹੋ ਗਿਆ, ਕੀ ਹੋਇਆ? ਤੇ ਕੱਲ ਬਾਜ਼ਾਰ ਗਏ ਤੇ ਉਦੋਂ ਬਾਅਦ ਆਪਾਂ ਵਲੌਗ ਕੰਟੀਨਿਊ ਨਹੀਂ ਕੀਤਾ ਤੇ ਆਪਾਂ ਹੁਣ ਵਲੌਗ ਜਿਹੜਾ ਹੈ ਕੰਟੀਨਿਊ ਕਰਤਾ। ਬਣੇ ਰਹੋ ਵਲੌਗ ਦੇ ਵਿੱਚ। ਤੇ ਸਭ ਤੋਂ ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਜਿਹੜੇ ਪੁਰਾਣੇ ਨੇ ਉਹ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਅੱਜ ਟਿਊਜ਼ਡੇ ਹੈ ਨਾ? ਨਹੀਂ, ਅੱਜ ਮੰਡੇ।
ਮੰਡੇ ਥੋੜੀ ਹੈ,
ਕੱਲ
ਟਿਊਜ਼ਡੇ ਅੱਜ।
ਹਾਂ ਟਿਊਜ਼ਡੇ, ਮੈਂ ਸਹੀ ਕਿਹਾ। ਤੇ ਬੱਚਾ ਪਾਰਟੀ ਨੇ ਪਰੌਂਠੇ ਖਾ ਲਏ ਜੀ ਨਿੰਬੂ ਦੇ ਅਚਾਰ ਨਾਲ। ਪਰੌਂਠੇ ਅਸੀਂ ਬਣਾਏ ਸੀ ਮੂਲੀਆਂ ਵਾਲੇ। ਤੇ ਇੱਧਰ ਸਿਮਰਨ ਦੀ ਜਿਹੜੀ ਹਾਲਤ ਹੈ ਨਾ, ਵੇਖਣ ਨੂੰ ਦਿਲ ਨਹੀਂ ਕਰਨ ਡਿਆ। ਨਹਾ ਕੇ ਐਂ ਬੈਠੇ ਨੇ ਜਿਵੇਂ ਪਤਾ ਨਹੀਂ ਕਦੋਂ, ਸਿਰ ਉੱਤੇ ਟੋਪੀਆਂ ਟਾਪੀਆਂ ਲੈ ਕੇ। ਤੇ ਇੱਧਰ ਦਮਨ ਸਾਡਾ ਹਜੇ ਨਹਾਇਆ ਨਹੀਂ। ਕਦੋਂ ਨਹਾਣਾ ਹੋਰ?
ਦੀਦੀ ਤੂੰ ਵਾਲੀ?
ਤੇ ਆਪਾਂ ਵੀ ਤੇਲ ਲਾਇਆ ਸੀ ਪਰਸੋਂ ਸਿਰ ਨੂੰ ਤੇ ਆਪਾਂ ਵੀ ਨਹਾ ਧੋ ਲਏ ਆ ਤੇ ਨਹਾ ਕੇ ਆਪਾਂ ਇੱਧਰ ਹੀਟਰ ਸੇਕਦੇ ਪਏ ਆ। ਨਾਲ ਖਾਦੇ ਨੇ ਆਪਾਂ ਨੇ ਪਰੌਂਠੇ ਘੈਂਟ ਜੇ ਤੇ ਪਰ ਪਰੌਂਠਿਆਂ ਨਾਲ ਚਾਹ ਨਹੀਂ ਮਿਲੀ। ਸਿਮਰਨ, ਦਮੂ ਚਾਹ ਬਣਾ ਕੇ ਲਿਆ ਸਿਮਰਨ। ਹੂੰ ਨਾ ਉਹਨੂੰ ਨਾ ਦਿਖਾ।
ਦਮੂ ਯਾਰ ਨਾ ਦਿਖਾ।
ਚਾਹ ਬਣਾ ਕੇ ਲਿਆ ਸਿਮਰਨ, ਚਾਹ ਪੀ ਆਪਾਂ। ਤੇ ਮੈਂ ਵਾਲ ਵੂਲ ਸੁਕਾ ਲਾਂ, ਠੰਡ ਬਹੁਤ ਆ ਬਾਹਰ ਆ। ਤੇ ਅੱਜ ਫੇਰ ਕੱਪੜੇ ਧੋਣ ਵਾਲੇ ਹਨ, ਕੱਪੜੇ ਧੋਤੇ ਨੇ। ਸਿਆਲ 'ਚ ਮੈਨੂੰ ਲੱਗਦਾ ਵਾਲ ਵੈਸੇ ਵੀ ਬਹੁਤ ਜ਼ਿਆਦਾ ਟੁੱਟਦੇ ਨੇ, ਕਿਉਂ ਬਿਸਤਰੇ ਟੋਪੀ ਟੋਪੀ ਪਾ ਕੇ ਰੱਖੀ ਦੀ। ਤੇ ਆ ਦੇਖੋ ਰਜਾਈਆਂ ਦਾ ਬੁਰ ਲੱਗਿਆ ਮੇਰੇ ਵਾਲਾਂ ਨਾਲ ਤੇ ਮੁੰਡੇ। ਹੁਣ ਆਪਾਂ ਕਰਾਂਗੇ ਚਾਹ ਦਾ ਕੱਪ ਪੀਵਾਂਗੇ ਤੇ ਫੇਰ ਕਰਾਂਗੇ ਥੋੜਾ ਜਿਹੜਾ ਕੰਮ ਰਹਿੰਦਾ ਉਹ। ਮੇਰਾ ਜੀ ਕਰਦਾ ਪਰੌਂਠੇ ਸਾਰੇ ਖਾ ਲਾ। ਖਾਣਾ ਕਿਸੇ ਨੇ ਚਾਹ ਨਾਲ?
ਨਹੀਂ ਨਹੀਂ,
ਹੈ? ਹੂੰ ਲਿਓ ਚਾਹ ਬਣਾ ਕੇ ਯਾਰ ਘੁੱਟ। ਉਹ ਤੂੰ ਕਿਉਂ ਨਹੀਂ ਬਣਾਣੀ?
ਤੂੰ ਕਿਉਂ ਨਹੀਂ ਬਣਾਉਣੀ?
ਹੂੰ ਬਣਾਓ ਚਾਹ। ਓਏ ਜਾਂ ਜਮਨ ਮਾਸੀ ਨੇ ਤੁਹਾਡੀ ਨੇ ਆਉਣਾ ਸੀ, ਤੁਹਾਡੀ ਮਾਸੀ ਦੀ ਬੱਚਿਆਂ ਦੀ ਮਾਸੀ ਨੇ, ਤੇ ਹਜੇ ਤੱਕ ਆਈ ਨਹੀਂ ਹੈਗੀ। ਦੇਖੋ ਕਦੋਂ ਤੱਕ ਆਉਂਦੀ, ਫਿਰ ਅਸੀਂ ਜਾਣਾ ਬਾਜ਼ਾਰ।
ਤੇ ਮੈਂ
ਪੱਖਾ ਕਿਹੜਾ ਚੱਲਣ ਡਿਆ? ਤੁਸੀਂ ਵੀ ਜਾਣਾ? ਆ ਹੋ ਗਿਆ। ਅੱਛਾ, ਆਪਾਂ ਤਾਂ ਲੋਕਲ ਹੀ ਜਾਣਾ ਹੈ।
ਹੂੰ
ਦਮਨ ਨੂੰ ਸ਼ੂਜ਼ ਦਵਾ ਕੇ ਲਿਆਉਣੇ ਨੇ। ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀ, ਕਹਿੰਦੇ ਦਮਨ ਨੂੰ ਤੁਸੀਂ ਐਵੇਂ ਟਾਲਤਾ। ਰੋਟੀ ਖਾ ਲਵਾਂ।
ਬੋਲੋ, ਛੇਤੀ ਬੋਲੋ। ਆਹੀ ਵਾਲਾ ਕਮੈਂਟ, ਦਮਨ ਨੂੰ ਤੁਸੀਂ ਐਵੇਂ ਟਾਲਤਾ।
ਤੇ ਦਮਨ ਨੂੰ ਕਹਿੰਦੇ ਕਿ ਉਹ ਕਰਤਾ ਤੁਸੀਂ ਐਵੇਂ ਟਾਲਤਾ ਤੇ ਇਹਨੂੰ ਸ਼ੂਜ਼ ਲਿਆ ਕੇ ਦੇਣੇ। ਤੇ ਅੱਜ ਮੇਰੀ ਸਲਾਹ ਹੈਗੀ ਬਣਦੀ ਪਈ ਹੈ ਕਿ ਜੇ ਮੌਸਮ ਥੋੜਾ ਜਿਹਾ ਲੱਗਦਾ ਕਿ ਧੁੱਪ ਲੱਗੇਗੀ, ਬਾਹਰ ਚਾਨਣ ਜਿਹਾ ਹੋਇਆ ਪਿਆ।
ਉੱਥੇ ਮੈਂ ਆਪਣੀ ਪਸੰਦ ਦੇ ਲਊਂਗੀ, ਕਿਤੇ ਤੁਸੀਂ ਕਹੋ ਨਹੀਂ ਦਮੂ ਆ ਸੋਹਣੇ ਲੱਗ ਰਹੇ ਨੇ ਇਹ ਉਹ।
ਆਪਣੀ ਪਸੰਦ ਦੇ ਉੱਥੇ ਤੂੰ ਲੈ ਕੇ ਬਹਿ ਜਾ ਚਾਰ ਹਜ਼ਾਰ ਵਾਲੇ ਤੇ ਮੈਂ ਲੈ ਕੇ ਦੇਣੇ ਹੋਣ ਹਜ਼ਾਰ ਵਾਲੇ ਫੇਰ।
ਫਿਰ ਕੀ ਹੈ, ਤੁਸੀਂ ਆਪਣੀ ਕੁੜੀ ਨੂੰ ਚਾਰ ਹਜ਼ਾਰ ਵਾਲੇ ਨਹੀਂ ਦਵਾ ਸਕਦੇ?
ਆਹੋ ਕੁੜੀ
ਤੁਹਾਡੀ ਕੁੜੀ ਤੋਂ ਬਾਅਦ ਚਾਰ ਹਜ਼ਾਰ ਰੁਪਇਆ ਹੋ ਗਿਆ।
ਚਾਰ ਹਜ਼ਾਰ, ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।
ਸ਼ੂਜ਼ ਦਮਨ ਦੇ ਹੈਗੇ ਨੇ, ਪਰ ਉਹ ਸਪੋਰਟਸ ਨਹੀਂ ਹੈਗੇ। ਸਪੋਰਟਸ ਨਾਲ ਨਾ ਕੰਫਰਟ ਤੁਰਿਆ ਜਾਂਦਾ।
ਸਪੋਰਟਸ ਨਹੀਂ, ਸਪੋਰਟਸ ਤਾਂ ਹੈਗੇ ਨੇ ਮੇਰੇ ਕੋਲੇ।
ਹੂੰ ਲੈ, ਸਪੋਰਟਸ ਕਿੱਥੇ ਨੇ? ਉਹ ਤੇਰੇ ਦੂਜੇ ਨੇ।
ਬਾਸਕਟਬਾਲ ਵਾਲੇ।
ਹਾਂ, ਉਹ ਉਹ ਪਾਓ ਫਿਰ। ਸੱਚ ਹਾਂ, ਮੈਨੂੰ ਚੇਤਾ ਕਰਾਤਾ। ਉਹਨਾਂ ਨੂੰ ਕੱਢੋ ਤੇ ਉਹ ਪਾਓ।
ਇਹ ਹੁਣ ਨਹੀਂ, ਉਹ ਤਾਂ ਖੇਡਣ ਵਾਸਤੇ ਨੇ ਨਾ, ਹੁਣ ਐਂ ਥੋੜੀ ਪਾ ਕੇ ਫਿਰੀ ਜਾਵਾਂ।
ਨਹੀਂ, ਉਹ ਤੁਰਨ ਵਾਸਤੇ ਵੀ ਆਪਾਂ ਪਾ ਸਕਦੇ ਹਾਂ ਜੇ ਕਿਤੇ ਜਾਣਾ ਹੋਏ।
ਨਹੀਂ ਨਹੀਂ, ਐਸੇ ਨਹੀਂ ਹੋਤਾ।
ਅੱਜ ਮੈਂ ਸਵੈਟਰ ਪਾਇਆ ਅਵਤਾਰ ਦਾ। ਮੈਨੂੰ ਮਤਲਬ ਆਹ ਚੀਜ਼ 'ਚ ਬਹੁਤ ਕੰਫਰਟ ਹੈ, ਖੁੱਲਾ ਡੁੱਲਾ ਤੇ ਨਾਲੇ ਗਰਮ ਹੈ। ਤੇ ਇਹ ਅਸੀਂ ਸਾਰੀ ਫੈਮਿਲੀ ਪਾ ਲੈਂਦੇ ਹਾਂ, ਸਿਮਰਨ ਵੀ ਪਾ ਲੈਂਦੀ, ਮੈਂ ਵੀ ਪਾ ਲੈਂਦੀ ਹਾਂ। ਬਸ ਇਹ ਹੈ ਕਿ ਇਹ ਖੁੱਲਾ ਹੈ ਤੇ ਫਟਾਫਟ ਪੈ ਜਾਂਦਾ, ਤੇ ਅਵਤਾਰ ਨੂੰ ਹੈਗਾ ਟਾਈਟ। ਇਹ ਕੋਟੀ ਬੜੀ ਪੁਰਾਣੀ ਹੈ, ਬਹੁਤ ਪੁਰਾਣੀ, ਖੰਨੇ ਦੀ ਇਹ।
ਖੰਨੇ ਦੀ ਹੈ।
ਹੋਇਆ ਕੁਛ ਨਹੀਂ ਇਹਨੂੰ, ਬਸ ਘਰ ਪਾਉਣ ਨੂੰ ਰੱਖਿਆ ਹੋਇਆ। ਬੁਰਬਰ ਵੀ ਨਹੀਂ ਆਈ, ਬਹੁਤ ਵਧੀਆ ਨਿਕਲੀ ਇਹ, ਹਨਾ। ਕਈ ਚੀਜ਼ਾਂ ਤਾਂ ਬਹੁਤ ਵਧੀਆ ਨਿਕਲਦੀਆਂ। ਜੇ ਆਪਾਂ ਕਹੀਏ ਨਾ ਕੱਪੜੇ ਵਾਲੇ ਨੂੰ, ਜਦੋਂ ਆਪਾਂ ਸੂਟਾਂ ਵਾਲੀ ਦੁਕਾਨ ਤੇ ਜਾਂਦੇ ਤਾਂ ਆਪਾਂ ਕਹਿੰਦੇ ਆ ਕਿ ਭਾਈ ਇਹਦੀ ਗਰੰਟੀ ਦੱਸ, ਕੀ ਸਹੀ ਰਹੂਗਾ ਇਹ, ਇਹ ਫਲਾਣਾ ਨਹੀਂ ਹੋਊਗਾ। ਅੱਜ ਕੱਲ੍ਹ ਕਹਿੰਦੇ ਬੰਦੇ ਦੀ ਗਰੰਟੀ ਨਹੀਂ, ਅਸੀਂ ਤੁਹਾਨੂੰ ਕੱਪੜੇ ਦੀ ਗਰੰਟੀ ਕੀ ਦਈਏ, ਹੈਂ।
ਹੂੰ।
ਉਹ ਕੰਮ ਹੈ। ਤੁਮ ਮੇਰੇ ਬਾਲ ਬਾਲ ਭੈੜੇ ਤਾਂ ਨਹੀਂ ਲੱਗਣ ਡੇ?
ਨਹੀਂ ਨਹੀਂ, ਠੀਕ ਲੱਗ ਰਹੇ ਨੇ, ਵਧੀਆ ਲੱਗ ਰਹੇ ਨੇ।
ਹੈਂ, ਐ ਲੱਗਣ ਡੇ ਡਰਾਈ ਹੋਏ ਪਏ ਨੇ, ਜਿੰਨਾ ਮਰਜ਼ੀ ਕੁਛ ਲਾ ਲਓ। ਚਲੋ ਲਿਆਓ ਯਾਰ, ਜਾਓ ਬਣਾਓ ਚਾਹ। ਚਲੋ ਜੀ, ਕੰਮ ਕਾਰ ਆਪਣੇ ਤਾਂ ਖਤਮ ਹੋ ਗਏ ਸੀ। ਇੱਧਰ ਕੱਪੜੇ ਜਿਹੜੇ ਕੱਲ ਪਰਸੋਂ ਧੋਤੇ, ਹਜੇ ਵੀ ਗਿੱਲੇ ਨੇ। ਠੀਕ ਹੈ, ਠਹਿਰ ਕੇ ਲਾਈਏ ਫਿਰ। ਤੇ ਕੱਪੜੇ ਸੁੱਕਣ ਦਾ ਨਾਂ ਹੀ ਨਹੀਂ ਲੈ ਰਹੇ। ਹੁਣ ਠੀਕ ਹੈ ਹਨਾ? ਹੈ ਚਾਹ ਤਾਂ ਰਹੀ ਹੈ, ਚਾਹ ਤਾਂ ਰਹੀ ਹੈ। ਤੂੰ ਜਾਣਾ ਨਾ? ਤੇ ਦਮਨ ਟਿਊਸ਼ਨ ਚਲੀ ਗਈ ਹੈ ਤੇ ਸਿਮਰਨ ਦੀ ਡਿਊਟੀ ਲਾਈ ਹੈ ਛੱਡਣ ਦੀ। ਬਾਹਰੋਂ ਸਾਫ਼ ਕਰ। ਹੈਂ ਪੁੱਤ, ਮੈਂ ਸੱਚੀ ਪੁੱਛਣ ਡਈ ਆ ਤੈਨੂੰ ਕਿ ਕੋਈ ਪੁਰਾਣਾ ਕੱਪੜਾ ਉਹ ਖਿੜਕੀਆਂ ਖੁੜਕੀਆਂ ਸਾਫ਼ ਕਰਨ ਵਾਸਤੇ, ਉਹ ਨਾ ਪਾਣੀ ਜਿਹਾ ਜੰਮਿਆ ਪਿਆ ਕਾਫੀ, ਤੇ ਮੈਂ ਕਿਹਾ ਸਾਫ਼ ਕਰ ਦਿੰਦੀ।
ਕੀ? ਦੇਖਣਾ ਪੈਣਾ ਮੈਨੂੰ। ਦੇਖਣਾ ਪੈਣਾ।
ਚਲੋ ਜੀ, ਇੱਧਰ ਇੱਕ ਪਾਸੇ ਲੱਗਿਆ ਚਾਹ ਧਰਨ। ਤੇ ਇੱਕ ਤੁਹਾਨੂੰ ਮਤਲਬ ਮੈਂ ਬੈਡ ਨਿਊਜ਼ ਦੱਸਾਂ। ਬੈਡ ਨਿਊਜ਼ ਇਹ ਹੈ ਕਿ ਸਾਡਾ ਪੂਰਾ ਪ੍ਰੋਗਰਾਮ ਬਣਿਆ ਹੋਇਆ ਕਿ ਤੁਹਾਨੂੰ ਦੱਸਿਆ ਸੀ ਕਿ ਜਿਵੇਂ ਅਸੀਂ ਜਾਣਾ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਤੇ ਛੁੱਟੀਆਂ ਲੈਣੀਆਂ ਸੀ ਅਵਤਾਰ ਨੇ, ਤੇ ਪਲਾਨ ਪੂਰਾ ਸੀ ਸਾਡਾ ਕਿ ਚਾਰ ਪੰਜ ਦੇ ਅਰਾਊਂਡ ਅਸੀਂ ਜਾਵਾਂਗੇ ਤਰੀਕ ਦੇ। ਤੈਨੂੰ ਪਤਾ ਲੱਗਿਆ? ਤੇ ਮੈਂ ਸੁਣਦੀ ਪਈ ਸੀ ਨਿਊਜ਼, ਤੇ ਨਿਊਜ਼ ਦੇ ਵਿੱਚ ਕਿਹਾ ਗਿਆ, ਬੜੇ ਵੱਡੇ ਵੱਡੇ ਉਹ ਲਿਖ ਲਿਖ ਕੇ ਲਾਇਆ ਹੋਇਆ ਜੀ, ਪੰਜਾਬ 'ਚ ਤੇਲ ਹੋਇਆ ਖਤਮ, ਪੰਜਾਬ 'ਚ ਪੈਟਰੋਲ ਖਤਮ, ਪੰਜਾਬ 'ਚ ਡੀਜ਼ਲ ਖਤਮ। ਤੇ ਸਾਨੂੰ ਇਸ ਗੱਲ ਦੀ ਟੈਨਸ਼ਨ ਹੈ ਕਿ ਅਸੀਂ ਛੁੱਟੀਆਂ ਵੀ ਲੈਣੀਆਂ ਤੇ ਜੇ ਸਾਨੂੰ ਪੈਟਰੋਲ ਨਾ ਮਿਲਿਆ ਤੇ ਅਸੀਂ ਕਿਵੇਂ ਕਿਵੇਂ ਜਾਵਾਂਗੇ। ਤੇ ਮੈਂ ਸਿਮਰਨ ਨਾਲ ਇਹੀ ਡਿਸਕਸ ਕਰ ਰਹੀ ਸੀ, ਅਵਤਾਰ ਦਾ ਫੋਨ ਆਇਆ ਸੀ, ਕਹਿੰਦੇ ਤੇਲ ਮੁੱਕ ਗਿਆ। ਵੈਸੇ ਨਾ ਮੈਂ ਕਿਹਾ ਹੋਇਆ ਕੁਲਵਿੰਦਰ ਨੂੰ ਕਿ ਤੂੰ ਟੈਂਕੀ ਫੁੱਲ ਕਰਾ ਲੈ। ਮੈਨੂੰ ਤਾਂ ਲੱਗਦਾ ਜੇ ਬਾਈ ਚਾਂਸ, ਪਤਾ ਨਹੀਂ ਹੁਣ ਕਿੰਨੇ ਦਿਨ ਹੜਤਾਲ ਚੱਲਣੀ ਆ, ਟਰੱਕਾਂ ਵਾਲਿਆਂ ਦੀ ਹੜਤਾਲ ਆ ਕਿ ਪਤਾ ਨਹੀਂ ਕੋਈ ਚੱਕਰ ਪਿਆ ਸੀ ਕਿ ਜੇ ਐਕਸੀਡੈਂਟ ਹੋਇਆ ਕੋਈ ਟਰੱਕਾਂ ਵਾਲਿਆਂ ਕੋਲ ਤੇ ਉਹਦੇ ਤੁਸੀਂ ਪਤਾ ਨਹੀਂ ਇੰਨੇ ਲੱਖ ਪੇ ਕਰੋਗੇ, ਜੇ ਕੋਈ ਰੱਬ ਨਾ ਕਰੇ ਕੋਈ ਇਹੋ ਜਿਹੀ ਗੱਲਬਾਤ ਹੋ ਜੇ। ਤੇ ਉਹਦੇ ਕਰਕੇ ਜਿਹੜਾ ਇਹ ਬੜਾ ਹੀ ਨਿਊਜ਼ ਚੱਲਣ ਡਈ ਹੈ ਕਿ ਤੇਲ ਬੰਦ, ਤੇਲ ਬੰਦ। ਵੈਸੇ ਲੋਕਾਂ ਨੂੰ ਪਰੇਸ਼ਾਨ ਕਰਨ ਵਾਲੀ ਗੱਲ ਆ, ਹੋਰ ਤਾਂ ਕੁਛ ਨਹੀਂ। ਆਪਣੀਆਂ ਸਰਕਾਰਾਂ ਕਿਉਂ ਕਰ ਰਹੀਆਂ, ਮੈਨੂੰ ਸਮਝ ਨਹੀਂ ਲੱਗਦੀ। ਤੇ ਹੁਣ ਬਸ ਇਹੀ ਟੈਨਸ਼ਨ ਹੋਈ ਪਈ ਕਿ ਅਸੀਂ ਛੁੱਟੀ ਲੈਣੀ ਹੈ ਤੇ ਅਸੀਂ ਛੁੱਟੀ ਲੈ ਕੇ ਜਾਣਾ ਸੀ ਮਸਾਂ ਟਾਈਮ ਕੱਢ ਕੇ, ਤੇ ਮੈਨੂੰ ਲੱਗਦਾ ਕਿ ਸਾਡਾ ਕਿਤੇ ਕੈਂਸਲ ਹੀ ਨਾ ਹੋ ਜੇ ਕੰਮ।
ਅਸੀਂ ਤਾਂ ਪੂਰੀਆਂ ਤਿਆਰੀਆਂ ਕਰੀ ਬੈਠੇ ਆ, ਸਾਰਾ ਕੁਝ ਕਰੀ ਬੈਠੇ ਆ। ਤੇ ਅੱਜ ਅਮਨ ਹੋਰਾਂ ਆਉਣਾ ਸੀ, ਉਹ ਵੀ ਨਹੀਂ ਆਏ ਹੈਗੇ। ਉਹ ਵੀ ਇਹਨਾਂ ਚੱਕਰਾਂ 'ਚ ਫਿਰਦੇ ਪਏ ਨੇ ਕਿ ਤੇਲ ਤੂਲ ਮਿਲ ਜੇ ਕਿਤੋਂ ਤਾਂ ਚੰਗੀ ਗੱਲ ਹੈ। ਬਾਕੀ ਦੇਖਦੇ ਆ, ਜਿਵੇਂ ਵੀ ਜੋ ਵੀ ਹੋਇਆ ਤੁਹਾਨੂੰ ਦੱਸਾਂਗੇ, ਦੱਸਦੇ ਰਵਾਂਗੇ। ਅਸੀਂ ਕੀ ਦੱਸਣਾ, ਤੁਸੀਂ ਤੇ ਨਿਊਜ਼ ਆਪ ਹੀ ਸੁਣ ਲੈਣੀ, ਪਤਾ ਲੱਗ ਜਾਣਾ ਤੁਹਾਨੂੰ। ਤੇ ਚਲੋ ਜੀ, ਬਾਹਲੀਆਂ ਗੱਲਾਂ ਨਾ ਕਰਦੇ ਹੋਏ, ਤੁਹਾਨੂੰ ਪਤਾ ਚਾਹ ਦੇ ਸ਼ੌਕੀਨ ਚਾਹ ਬਣਾਉਣ ਲੱਗੇ ਨੇ ਤੇ ਦਮਨ ਟਿਊਸ਼ਨ ਚਲੀ ਗਈ ਹੈ। ਤੇ ਸਵੇਰੇ ਆਪਾਂ ਪਰੌਂਠੇ ਖਾ ਕੇ ਉਦੋਂ ਬਾਅਦ ਅਸੀਂ ਸੌਂ ਗਏ ਸੀ। ਚਾਹ ਸਿਮੂ ਤੂੰ ਤਾਂ ਪੀਏਂਗੀ ਨਾ,
ਚਾਹ ਹਾਂ ਮੇਰੇ ਲਈ ਬਣਾ ਦੇ।
ਹਨਾ? ਤੇ ਸਿਮਰਨ ਦੀ ਫਰੈਂਡ ਆ ਰਹੀ ਤੇ ਸਿਮਰਨ ਨੇ ਜਾਣਾ ਬਾਜ਼ਾਰ। ਇਹ ਨਹੀਂ ਹੋਣਾ ਠੀਕ ਕਰਨਾ।
ਉਹ ਕਹਿੰਦੀ ਮੈਂ ਤੇਰੇ ਬਿਨਾਂ ਮੈਂ ਤਾਂ ਸ਼ਾਪਿੰਗ ਨਹੀਂ ਹੁੰਦੀ।
ਓ ਹੋ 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 ਹੋ, ਅੱਛਾ, ਇੰਨੀ ਇੰਨਾ ਪਿਆਰ ਅੱਜ ਕੱਲ ਦੇ ਜ਼ਮਾਨੇ 'ਚ ਵੀ ਇੰਨਾ ਪਿਆਰ ਹੈ।
ਬਹੁਤ।
ਹਾਂ, ਨਹੀਂ ਤੇ ਅੱਜ ਕੱਲ ਤਾਂ ਜਿਹੜੀ ਆਹ ਫਰੈਂਡ ਹੁੰਦੀਆਂ ਬਸ ਖਾਓ ਪੀਓ ਚਲੋ, ਹਨਾ? ਤੇ ਪਰ ਨਹੀਂ, ਸਿਮਰਨ ਦੀ ਜਿਹੜੀਆਂ ਫਰੈਂਡਾਂ ਨੇ ਇੰਨੀਆਂ ਵਧੀਆ ਨੇ, ਇੰਨੀਆਂ ਵਧੀਆ ਨੇ, ਖਾਸ ਕਰਕੇ ਸਿਮਰ, ਪੰਗੂ, ਗੁਰਲੀਨ, ਮੈਂ ਸਾਰੀਆਂ ਦਾ ਨਾਂ, ਸਿਮਰਨ, ਅੰਸ਼ਿਕਾ।
ਹੂੰ। ਸਿਮਰਨ, ਅੰਸ਼ਿਕਾ, ਰਸ਼ਮੀਤ।
ਲਓ ਸਿੰਮੂ ਨਾਂ ਲੈ ਰਹੀ ਹੈ, ਸੁਣ ਲਓ ਤੁਸੀਂ ਨਾਂ। ਕਿਉਂ ਫਿਰ ਪਤਾ ਕੀ, ਜੇ ਇੱਕ ਦਾ ਨਾਂ ਲੈਤਾ ਨਾ, ਉਹਨੇ ਕਹਿਣਾ ਮੇਰਾ ਨਾਂ ਕਿਉਂ ਨਹੀਂ ਲਿਆ, ਮੇਰਾ ਨਾਂ ਕਿਉਂ ਨਹੀਂ ਲਿਆ।
ਨਹੀਂ ਨਹੀਂ, ਸਾਰੀਆਂ ਵਧੀਆ ਨੇ ਇਹ, ਸਾਰੀਆਂ ਵਧੀਆ ਨੇ ਇਹ, ਪੰਜੇ ਦੀਆਂ ਪੰਜੇ।
ਹੈ ਸਾਰੀਆਂ ਵਧੀਆ। ਚਲੋ ਫਿਰ ਤਾਂ ਬਹੁਤ ਵਧੀਆ। ਤੇ ਲੈ ਪਾਵਾਂ ਅਦਰਕ, ਪਾਵਾਂ ਮੈਂ ਚਾਹ ਚ। ਕੱਪੜੇ ਫਿਰ ਨਹੀਂ ਲਾਣੇ ਪੁੱਤ, ਬਾਹਰੋਂ ਠਹਿਰ ਕੇ ਲਾਣੇ ਨੇ।
ਹਾਂ, ਦੋ ਮਿੰਟ ਠਹਿਰ ਕੇ ਲਾਉਂਦੇ ਆ।
ਇਹ ਨਾ ਹੋਏ ਠੰਡੇ ਹੀ ਹੋ ਜਾਣਗੇ ਤੇ ਸੁੱਕਣ ਦੇ ਚੱਕਰਾਂ 'ਚ।
ਮੈਂ ਤਿਆਰ ਵੀ ਹੋਣਾ ਅੰਮਾ ਯਾਰ, ਉਧਰ ਜਾਣਾ ਉਧਰ।
ਤਿਆਰ ਨੂੰ ਤੇ ਮੈਂ ਨਹੀਂ, ਤੂੰ ਸਾੜੀ ਲਾਣੀ ਹੈ ਤੇ
ਸਾੜੀ ਲਾਉਣ ਵਾਲਾ ਕੰਮ ਮੇਰਾ ਤਾਂ।
ਅੱਜ ਸਾੜੀ ਲਾਉਣ ਵਾਲਾ ਕੰਮ ਹੈ। ਸਿਮਰਨ ਨੇ ਸ਼ਾਪਿੰਗ ਕਰਨ ਜਾਣਾ ਸਹੇਲੀ ਨਾਲ ਹੈ।
ਹੂੰ। ਮੰਮਾ, ਮੈਨੂੰ ਵੀ ਥੋੜੇ ਇਨਕਮ ਦੇ ਦਿਓ, ਮੈਂ ਵੀ ਲਿਆਉਂਗੀ।
ਓ ਹੋ ਹੋ ਹੋ, ਇਨਕਮ ਦੇ ਕਿੰਨੀ ਕੁ ਦਵਾਂ ਦੱਸ?
ਦੇ ਦਿਓ ਪੰਜ ਛੇ ਹਜ਼ਾਰ ਰੁਪਈਆ ਦੇ ਦਿਓ।
ਦੇਖੋ ਗੱਲਾਂ ਸੁਣ ਰਹੇ ਸਿਮਰਨ ਦੀਆਂ, ਪੰਜ ਛੇ ਹਜ਼ਾਰ
ਫਿਰ ਉਹਨੇ ਲੈਣੇ, ਫਿਰ ਮੈਨੂੰ ਵੀ ਹੋਊਗਾ ਵੀ ਮੈਂ ਵੀ ਲਵਾਂ।
ਉਹਨੇ ਲੈਣੇ, ਉਹਨੇ ਤਾਂ ਕਿਤੇ ਜਾਣਾ ਤੇ ਤੂੰ ਤੂੰ ਤਾਂ ਤੂੰ ਤਾਂ ਘਰੇ ਹੀ ਹੈ ਨਾ।
ਮੈਂ ਵੀ ਜਾਣਾ ਹੁੰਦਾ ਹੈ। ਆਹ ਦੇਖੋ, ਹੁਣ ਮੈਨੂੰ ਬੁਲਾਇਆ ਉਹਨੇ, ਫਿਰ ਮੈਂ ਜਾਣਾ ਨਹੀਂ ਤੇ ਐਂ ਜਾਣਾ ਹੀ ਹੁੰਦਾ।
ਅੱਛਾ, ਆਪ ਆਪਣੇ ਵੱਲ ਕੈਮਰਾ ਕਰਕੇ ਮੂੰਹ ਕਰਿਆ, ਗੱਲ ਕਰਿਆ ਕਰੋ ਨਾ, ਫਿਰ ਦੱਸਿਆ ਕਰੋ ਨਾ, ਸਾਹਮਣੇ ਤੁਹਾਡਾ ਮੂੰਹ ਦੇਖਣ ਕਿ ਸਿਮਰਨ ਕੀ ਕਹਿੰਦੀ ਏ।
ਦੇ ਦੋ।
ਚਲ ਕੋਈ ਨਾ, ਦੇਖਦੇ ਆ ਜਿਹੜੇ ਤੈਨੂੰ
ਇਹ ਬਸ ਦੇਖਦੇ ਆ ਕੈਮਰੇ ਮੂਹਰੇ ਦੇਖਦੇ ਆ, ਪਿੱਛੋਂ ਮੈਨੂੰ ਗਾਲਾਂ ਪੈਣੀ, ਦਵਾ ਤੈਨੂੰ ਪੰਜ ਹਜ਼ਾਰ ਰੁਪਈਆ, ਦਵਾ ਤੈਨੂੰ ਪੰਜ ਹਜ਼ਾਰ ਰੁਪਈਆ।
ਇਹੋ ਜੀ ਕੋਈ ਗੱਲ ਨਹੀਂ ਸਿਮਰਨ, ਮੈਂ ਕਦੇ ਮਨਾ ਕੀਤਾ ਤੈਨੂੰ? ਪੰਜ ਛੇ ਹਜ਼ਾਰ ਨਹੀਂ, ਕੋਈ ਪੰਜ ਛੇ ਸੌ ਦੀ ਗੱਲ ਕਰ ਫਿਰ ਤਾਂ ਮੈਂ ਦੇ ਦਾਂ।
ਬਸ ਮੈਂ ਤਾਂ ਬਾਜ਼ਾਰ ਲੁੱਟ ਲੂੰਗਾ ਨਾ ਪੰਜ ਸੌ ਜਿਵੇਂ।
ਹਾਂ, ਬਾਜ਼ਾਰ ਲੁੱਟ ਲਓ। ਅੱਛਾ, ਮੈਨੂੰ ਪਹਿਲਾਂ ਨਾ ਉਹ ਦੇ, ਉਹ ਕੰਮ ਜ਼ਰੂਰੀ ਹੈ। ਆ ਜਾ ਮੇਰੇ ਨਾਲ, ਵਲੌਗ ਦੇ ਵਿੱਚ ਬਣੇ ਰਹੋ ਤੁਸੀਂ। ਮੈਂ ਕੁਛ ਆਪਕੇ ਕੁਛ ਕੁਛ ਆਪਕੋ ਬਤਾਨਾ ਚਾਹਤੀ ਹੂੰ। ਸਿਮੂ ਖੜ ਜਾ, ਮੈਂ ਲੈ ਕੇ ਆਉਂਦੀ ਹਾਂ ਦੋ ਮਿੰਟ।
ਹੂੰ।
ਅਦਰਕ ਨਹੀਂ ਲੱਭਣ ਡਿਆ, ਮੈਂ ਗਿਆ ਸਵੇਰੇ ਗਿਆ
ਉੱਥੇ ਪਿਆ ਸੀ, ਉੱਥੇ ਪਿਆ ਸੀ, ਉੱਥੇ ਦੇਖ ਲਓ।
ਕਿੱਥੇ ਪਿਆ ਹੂੰ?
ਮੈਂ ਉੱਥੇ ਕਹਿਣ ਡਈ ਆ, ਉੱਥੇ ਉੱਥੇ।
ਅਰੇ ਹੈ ਨਹੀਂ, ਅਦਰਕ ਮੁੱਕ ਗਿਆ। ਮੈਂ ਸਵੇਰੇ ਗੈਸ ਨਹੀਂ ਸਾਫ਼ ਕੀਤਾ ਸੀ, ਮੂੰਹ ਤੇ ਦੇਖ ਲਾ ਉਵੇਂ ਹੀ ਪਿਆ, ਵੇਖ ਲੈ। ਸਵੇਰੇ ਖਾ ਕੇ ਪਰੌਂਠੇ ਹੋਸ਼ ਨਹੀਂ ਰਹੀ ਹੈਗੀ ਮੈਨੂੰ। ਮੈਂ ਕੱਪੜੇ ਧੋਂਦੀ ਰਹੀ ਤੇ ਨੀਂਦ ਆ ਗਈ ਮੈਨੂੰ, ਮਤਲਬ ਨੀਂਦ ਨਹੀਂ ਆਈ, ਨੀਂਦ ਤਾਂ ਮੈਨੂੰ ਬੜੀ ਘੱਟ ਆਉਂਦੀ ਹੈ, ਮਤਲਬ ਠੰਡ ਲੱਗੀ ਤੇ ਮੈਂ ਪੈ ਗਈ। ਆ ਪਾਪਾ ਦੀ ਕੋਟੀ 'ਚ ਕਿਵੇਂ ਲੱਗ ਰਹੀ ਹਾਂ ਮੈਂ? ਖੁੱਲੀ ਡੁੱਲੀ ਬੇਕਾਰ।
ਬੇਕਾਰ। ਖੁੱਲੀ ਵਾਲੀ ਹੈ ਨਾ।
ਚਲ ਉਹ ਗਰਮ ਹੈ ਹਨਾ।
ਥੱਲੇ ਫੈਸ਼ਨ ਦੇਖੋ।
ਆ ਦੇਖੀ ਦੁੱਧ ਉਬਲ ਗਿਆ ਸਾਰਾ ਯਾਰ। ਕੰਮ ਕੁਛ ਕਰਨਾ ਉਹ ਰਸੋਈ 'ਚ ਤੇ ਕੰਮ ਕੁਛ ਹੋ ਜਾਂਦਾ।
ਦੂਜੇ ਉਹਦੇ ਕੱਪੜੇ ਨਾਲ ਸਾਫ਼ ਕਰਾਂ ਪਹਿਲਾਂ ਮੈਂ। ਗੈਸ ਸਾਫ਼ ਕਰਨਾ ਕਿਹੜਾ ਵੱਡਾ ਕੰਮ ਹੈ, ਕਰਤਾ ਨਾ ਆਪਾਂ ਮਿੰਟ 'ਚ। ਸੁਖਨਜੀਤ ਦੀਦੀ, ਆਹ ਦੇਖ ਲਓ ਤੁਹਾਡਾ ਅਚਾਰ, ਇੱਧਰੋਂ ਦੇਖ ਸਕਦੇ, ਸਿਰਫ ਇੰਨਾ ਕੁ ਰਹਿ ਗਿਆ, ਇੱਕ ਡੱਬਾ ਹੀ ਖਾਲੀ ਕਰਤਾ, ਬਸ ਦੂਜੇ ਨੂੰ ਹੱਥ ਲਾਣਾ ਹੈ ਅਸੀਂ। ਇੰਨਾ ਕੁ ਵਧੀਆ ਲੱਗਿਆ ਨਾ, ਪੁੱਛੋ ਨਾ। ਸਿਮਰਨ ਤੇ ਪਰੌਂਠਾ ਹੋਵੇ ਚਾਹੇ ਸਿੰਪਲ ਰੋਟੀ ਹੋਵੇ, ਅਚਾਰ ਲੈਣ ਨਾਲ ਲੈਣਾ ਹੀ ਲੈਣਾ ਨਿੰਬੂ ਦਾ। ਅੰਬ ਦੇ ਨੂੰ ਹੁਣ ਕੋਈ ਪੁੱਛਦਾ ਨਹੀਂ। ਥੱਲੇ ਆ ਘਿਓ ਜੰਮਿਆ ਪਿਆ ਜਿਵੇਂ ਨਾ। ਅਦਰਕ ਸਾਡਾ ਖਤਮ ਹੋ ਗਿਆ। ਸਿੰਮੂ, ਜਦ ਬਾਜ਼ਾਰ ਜਾਏਂਗੀ ਅਦਰਕ ਵੀ ਲਿਆਈ, ਠੀਕ ਹੈ?
ਹੂੰ।
ਜਿਹੜੀ ਸਿਆਲ 'ਚ ਚਾਹ ਬਣਦੀ ਹੈ, ਅਦਰਕ ਤੋਂ ਬਿਨਾਂ ਤਾਂ ਫਿਰ ਵਧੀਆ ਵੀ ਨਹੀਂ ਲੱਗਦੀ। ਅਦਰਕ। ਚਲੋ, ਚਾਹ ਆਪਣੀ ਬਣਦੀ ਪਈ ਹੈ ਤੇ ਇੱਧਰ ਸਾਡਾ ਸਿਮਰਨ ਪੁੱਤ ਰੈਡੀ ਹੋ ਰਿਹਾ। ਤਾਂ ਅੱਜ ਮੈਂ ਵਾਲ ਖੁੱਲੇ ਛੱਡੇ ਕਿਉਂਕਿ ਸਿਰ ਮੈਂ ਧੋਤਾ ਸੀ ਜਿੱਦਣ ਦਾ, ਕੱਲ ਪਰਸੋਂ ਦੇ ਵਲੌਗ 'ਚ ਤੁਸੀਂ ਦੇਖਿਆ ਮੈਂ ਤੇਲ ਲਾਇਆ ਸੀ, ਤੇ ਅੱਜ ਮੈਂ ਮਤਲਬ ਜਿਹੜੇ ਵਾਲ ਨੇ ਧੋਤੇ ਨੇ, ਪਰ ਫਿਰ ਵੀ ਮੇਰੇ ਵਾਲ ਜਿਹੜੇ ਨੇ ਨਾ ਇੰਨੇ ਮਤਲਬ ਉਹ ਨਹੀਂ ਹੋਏ ਹੈਗੇ, ਜਿਹਨੂੰ ਆਪਾਂ ਕਹਿੰਦੇ ਆ ਆਇਲਿੰਗ ਨਹੀਂ ਹੋਈ, ਹਜੇ ਵੀ ਇੰਨੇ ਡਰਾਈ ਨੇ ਨਾ। ਇਹ ਪਤਾ ਨਹੀਂ ਸ਼ੈਂਪੂ ਹੀ ਡਰਾਈ, ਇੰਨੇ ਵਾਲ ਡਰਾਈ ਕਰ ਦਿੰਦਾ ਬਹੁਤ ਜ਼ਿਆਦਾ। ਤੇ ਆਪਾਂ ਨੂੰ ਠੰਡ ਬਹੁਤ ਲੱਗ ਰਹੀ ਸੀ ਤੇ ਆਪਾਂ ਤਾਂ ਇੰਨੇ ਕੱਪੜੇ ਕੁਪੜੇ ਪਾ ਕੇ ਰੱਖੇ ਨੇ। ਤੇ ਬਾਹਰ ਦਾ ਮੌਸਮ ਪੂਰਾ ਪੂਰਾ ਚਿਲਡ ਹੋਇਆ ਪਿਆ, ਪੂਰਾ ਚਿਲਡ। ਤੇ ਅੱਜ ਵੀ ਕੱਪੜੇ ਧੋਤੇ ਸੀ ਤੇ ਜਿਹੜੇ ਤੁਸੀਂ ਦੇਖੇ ਪਰਸੋਂ ਚੌਥ ਉਹ ਵੀ ਧੋਤੇ ਹੁਣ। ਜੀ ਚਾਹ ਆ ਗਈ ਆਪਣੀ ਤੇ ਆਪਾਂ ਚਾਹ ਪੀਣੇ। ਤਾਂ ਇੱਧਰ ਹੀਟਰ ਲਾਇਆ ਆਪਾਂ ਤੇ ਹੀਟਰ ਦੇ ਅੱਗੇ ਸੁਕਾਉਂਦੇ ਪਏ ਆ ਆਪਾਂ ਜਰਾਬਾਂ। ਜਰਾਬਾਂ ਗਿੱਲੀਆਂ ਨੇ ਤੇ ਆ ਗਰਮ ਨੇ ਵਾਵਾ, ਤੇ ਮੈਂ ਕਿਹਾ ਚੱਲ ਇਹ ਪਾ ਲਾਂਗੇ। ਤੇ ਸਿਮਰਨ ਬਾਹਰੋਂ ਕੱਪੜੇ ਲਾਹ ਲਾ ਕੇ ਇੱਥੇ ਰੱਖਣ ਡਿਆ। ਮੈਂ ਕਿਹਾ ਇਸ ਕਮਰੇ 'ਚ ਰੱਖ ਦੇ, ਥੋੜੇ ਜਿਹੇ ਨਿੱਘੇ ਜਿਹੇ ਹੋ ਜਾਣਗੇ, ਨਹੀਂ ਤਾਂ ਸੁੱਕਣੇ ਨਹੀਂ ਹੈਗੇ। ਸਾਰੇ ਲਾਹ ਲਏ? ਕੋਈ ਰਿਹਾ ਤੇ ਨਹੀਂ? ਇੰਨੇ ਉਹ ਨਾਲ ਤੂੰ ਵੀ ਗਿੱਲੀ ਹੋ ਜਾਣਾ, ਕੱਪੜੇ ਗਿੱਲੇ ਨੇ। ਚੱਲ ਮਸ਼ੀਨ ਵੀ ਚੰਗੀ ਤਰ੍ਹਾਂ ਢੱਕਿਆ ਕਿ ਅੰਦਰ ਲਿਆਈਏ ਨਾ। ਸਿਮਰਨ ਦੀ ਫਰੈਂਡ ਆ ਰਹੀ ਹੈ ਲਹਿਰੇ ਗਾਗੇ ਤੋਂ ਤੇ ਸਿਮਰਨ ਨੂੰ ਚਾਅ ਚੜ ਗਿਆ ਤੇ ਸਿਮਰਨ ਨੇ ਉਹਦੇ ਨਾਲ ਜਾਣਾ ਮਾਰਕੀਟ ਸ਼ਾਪਿੰਗ ਕਰਨ। ਜੇ ਮੈਂ ਕਹਿੰਦੀ ਨਾ ਸਿਮੂ ਨੂੰ ਕੰਮ ਕੋਈ, ਤੇ ਇਹਨੇ ਕਹਿਣਾ ਨਾ ਮੈਂ ਮੈਂ ਨਹੀਂ ਜਾਣਾ, ਮੈਂ ਤਾਂ ਸੁੱਤੀ ਪਈ ਆ।
ਸਹੇਲੀ तो सहेली होती है।
ਮਾਂ तो माँ होती है, माँ माँ नहीं होती।
नहीं, माँ तो माँ होती है।
अच्छा, माँ तो माँ होती है, बस माँ वो उसमें है, गानों में है, है ना? ਮੈਨੂੰ ਸ਼ਾਲ ਕੋਈ ਮੇਰਾ ਕਿੱਥੇ ਆ?
ਹੂੰ।
ਮੈਂ ਸਿਮਰਨ ਨੂੰ ਥੱਲੇ ਛੱਡਣ ਜਾਣਾ ਨਾ, ਥੱਲੇ ਆਉਣਾ ਗੱਡੀ ਤੇ ਤੇ ਉੱਥੇ ਲੈ। ਕਿੱਧਰ ਤੂੰ ਫੈਸ਼ਨ ਮਾਰਿਆ? ਟੋਪੀ ਪਾ, ਇੰਨੀ ਠੰਡ ਹੈ।
ਗੱਡੀ ਜਾਣਾ ਮੈਂ ਕਿਹੜਾ।
ਨਹੀਂ ਗੱਡੀ ਜਾਣਾ, ਫੜ ਪਾ ਇਹ ਜਿਹੜੀ ਲਿਆਂਦੀ ਏ ਫੌਜੀ ਟੋਪੀ, ਫੌਜੀ ਟੋਪੀ।
ਫੌਜੀ ਟੋਪੀ।
ਚਲਾ ਜਾ, ਮੈਂ ਤੈਨੂੰ ਥੱਲੇ ਛੱਡ ਕੇ ਆਉਣੀ ਆ।
ਚਲੋ ਚੱਲੀਏ।
ਹਾਂ, ਦਮਨ ਨੂੰ ਛੇ ਵਜੇ ਲੈਣ ਜਾਣਾ ਨਾ। ਵਾਹਿਗੁਰੂ ਸੱਚੇ ਪਾਤਸ਼ਾਹ।
ਤੁਸੀਂ ਲੈਣ ਜਾਓਗੇ ਉਹਨੂੰ?
ਹਜੇ ਉਹ ਚੱਲੇ ਨੇ? ਕਿੱਥੋਂ ਚੱਲੇ ਨੇ?
ਇੱਥੋਂ ਹੀ ਉਹਨਾਂ ਦਾ ਘਰ, ਰੁਕ ਹੌਲੀ ਚੱਲਦੇ ਆ।
ਫਿਰ ਆਪਾਂ ਆ ਜਾਓ, ਹੌਲੀ ਚੱਲਦੇ ਹਾਂ। ਚਲੋ ਜੀ, ਸਿਮਰਨ ਨੂੰ ਮੈਂ ਛੱਡ ਆਈ ਹਾਂ, ਸਿਮਰਨ ਚਲੀ ਗਈ ਉਹਨਾਂ ਨਾਲ ਸ਼ਾਪਿੰਗ ਕਰਨ ਵਾਸਤੇ ਤੇ ਮੈਂ ਵੀ ਹੁਣ ਰਾਤ ਦੀ ਦਾਲ ਸਬਜ਼ੀ ਦੀ ਕਰਾਂ ਤਿਆਰੀ। ਤੇ ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ। ਉਮੀਦ ਕਰਦੇ ਹਾਂ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਵੇਗਾ। ਪਸੰਦ ਆਇਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ ਤੇ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਸਾਰਿਆਂ ਨੂੰ ਬਾਏ ਬਾਏ।